ਵਾਸਤੀ ਹੁਣ ਤੁਹਾਨੂੰ ਇਸੇ ਵਜ੍ਹਾ ਦੀ ਸਾਵੇ ਅਚੇਨ ਚੇਤੇ ਲਖਨਾ ਦੇ ਅੱਜ ਮੈਂ ਤੁਹਾਡੀ ਕੰਤੂਰਾ ਸਮਝਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤਰ੍ਹਾਂ ਇੱਥੇ ਦੱਸਾ ਦਿੱਤੀ ਹੋਵੇ ਬਟ ਆਪਾਂ ਦੱਸਾ ਦੇ ਬਿਲਕੁਲ ਮੇਰੇ ਇੱਥੇ ਗਏ ਹੈ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦੂਗਾ ਉਹ ਵੀ ਮੇਰੇ ਤੋਂ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਐਗਰੀ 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 ਮਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸਾਡੇ ਕੋਲ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਦੀ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਦਿੱਤੀ ਮੈਰਿਟ ਦੇ ਬੇਸ ਤੇ ਉਹਦੇ ਵੀ ਗੱਲ ਹੈ ਸੱਚਾ ਸਮਾਰਟ ਅਫੀਸਰ ਜੀ ਰੋਇਨੀ ਮੈਂ ਤਾਂ ਕਹਿੰਦਾ ਨਹੀਂ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਤਰੀਕਾ ਦੱਸਾਂ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕੀਤਾ ਯੂ ਆਰ ਅਥਾਰਾਈਜ਼ਡ ਤੁਸੀਂ ਦਾ ਕੇਸ ਪਰ ਜੇ ਦੋੜ ਮੈਂ ਤੁਹਾਨੂੰ ਦੱਸ ਦਊਗਾ ਸਾਡੀ ਪੂਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਤੁਸੀਂ ਐਂ ਕਹਿਦਾ ਹੋਰ ਕੀ ਕਹੋਗੇ ਐਮਐਲਏ ਦੇ ਐਮਪੀ ਨੇ ਅਸੀਂ ਸਾਰੀ ਗੱਲ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਅੱਜ ਤੱਕ ਜਿੰਨੇ ਪਰਚੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੀ ਠੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈਮ ਉਹ ਕਰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ ਉਹਦੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵ ਨਹੀਂ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਨੇ ਜੁਸਟੀਸ ਮੈਂ ਨਹੀਂ ਹੁਣ ਐਵੀਡੈਂਸ ਹੋਣਾ ਹੀ ਨਹੀਂ ਇਹਦੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿ ਇਮੀਗ੍ਰੇਸ਼ਨ ਦੇ ਸਾਰਾ ਪ੍ਰਬੰਧ ਬਣ ਗਿਆ ਜੇ ਸਾਡਾ ਡਿਕਡੋਲੇ ਹੋ ਗਈ ਗੱਲ ਤਾਂ ਫੇ ਮਿੰਨਾਂ ਨੂੰ ਦੱਸਦਾ ਜੀ ਪਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਟਿਕਾ ਵੀ ਸਾਡਾ ਤਾਂ ਦੋਨੋਂ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਹ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਅਸੀ ਗੱਲ ਹੋਈਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਬੀ ਸਾਹਿਬ ਹੈ ਨਾ ਉਹ ਜਮਾਂ ਬੂਢੀ ਬੋਲਦੇ ਹੈ ਸਰਕਾਰ ਦੇ ਉਹ ਤਾਂ ਪੂਰੀ ਲੈਣਾ ਦੇਣਾ ਨਹੀਂ ਹੈ ਜੀ ਜੇ ਆਈਪੀਐਸ ਅਫੀਸਰ ਹੈ ਜਮਾਂ ਹੱਦ ਮੁਕਾਮ ਕਸਮੇ ਦੇ ਵਿੱਚ ਅਸਰ ਹੋਇਆ ਤੁਹਾਡਾ ਕਸੂਰ ਹੈ ਇਹਨੂੰ ਕਸੂਰ ਦੀ ਕਿਸੇ ਤਾਂ ਕਿਸੇ ਦੀ ਪੀਂਗ ਦੇ ਆਈਪੀਐਸ ਅਫਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ ਨਾਲੇ ਸਾਰੇ ਤਧੇ ਕਰੀ ਜਾਂਦਾ ਹੈ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਿਲ ਕੇ ਬੂਟ ਲਾ ਦਿੱਤੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਅਫਸਰ ਇੰਨਾ ਕਰਦਾ ਹੋਵੇ ਕਿਹੜੀ ਇਸ ਪਰਚੀ ਦੀ ਗੱਲ ਉਹ ਮੈਨੂੰ ਆਪ ਹੀ ਦੱਸ ਰਿਹਾ ਹੈ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅਜੈਂਟ ਪਰਚਾ ਦਾ ਉਹ ਵੀ ਗੱਲਬਾਤ ਸੱਚੀ ਚੱਲਦੀ ਹੈ ਦਿਸ ਇਜ਼ ਅ ਫੈਕਟ ਇੱਥੇ ਸਰ ਮੈਨੂੰ ਤੁਸੀਂ ਜਸਟੀਫਾਈਡ ਯੂਅਰ ਪਰਚਾ ਬਟ ਪਰਚਾ ਹੋਏ ਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ ਇਸ ਸਾਰਾ ਬੋਲ ਸ਼ੇਡ ਵਾਟ ਪੁਲਿਸ ਇਸ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰੋਗੀਆਂ ਇਹ ਸਰਕਾਰ ਬਦਨਾਮ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਦੇ ਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ ਪਰ ਇਹਨਾਂ ਨੇ ਤਾਂ ਮਾਂ ਦੇ ਸ਼ੇਰਾਂ ਨੇ ਹੱਦੀ ਤੋੜ ਦਿੱਤੀ ਇਹ ਬਾਲੀ ਨਹੀਂ ਸੀ ਆ ਦੇਖੋ ਬਿਲਕੁਲ ਖੰਡਾ ਹੌਸਾ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾਵੇ ਜਿਹਦੀ ਮжоਰੀਟੀ ਹੋਵੇ ਖੰਡਾ ਹੌਸਾ ਬੰਦਾ ਬਣ ਜਮਾ ਖੰਡਾ ਹੌਸਾ ਅਮਰਿਤ ਸਰ ਵੀ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਪਰ ਤੁਸੀਂ ਇੱਥੇ ਦੇਖ ਲਓ ਤੁਹਾਡੇ ਐਸਡੀਐਮ ਦੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਜਿੰਨੇ ਆ ਕੇ ਬੈਠੇ ਹੋਏ ਅਸੀਂ ਕਿੰਨੇ ਰੋਕਿਆ ਨਹੀਂ ਜੀ 11 ਵਜੇ ਦੇ ਬਾਅਦ ਵੀ ਹੈ ਗਾਇਬ ਹੋ ਗਿਆ ਹੋਈ ਅਸਲੀ ਸਾਹਮਣੇ ਗੱਲ ਤੁਹਾਡੀ ਕੋਈ ਡੀਸੀ ਨਾਲ ਹੋਈ ਹੈ ਕਿ ਕਿ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ ਪੰਜਣਾ ਜੀ ਕੋਈ ਇਸ ਤੇ ਇੱਕ ਮੈਂ ਭੁਜਾ ਪਿਆ ਤੁਸੀਂ ਸਾਡਾ ਡੋਕਟਰ ਠੀਕ ਕੱਲ ਨੂੰ ਜੇ ਇਹ ਆਰਟੀ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇਗਾ ਨਹੀਂ ਨਹੀਂ ਅਗਲਾ ਸਾਲ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਉਹ ਕਹਿ ਰਹੇ ਜਿਵੇਂ ਕੱਲ ਨੂੰ ਪਤਾ ਨਹੀਂ ਅੱਜ ਕਿਹੜਾ ਆਪ ਜੀ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਨਹੀਂ